ਸਤ ਸ੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ ਲਿਮਟਡ ਗੈਨ ਅੱਜ 26 ਜਨਵਰੀਆ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਨਾ ਸਿੱਧੂ ਤੇ ਜੋ ਇੱਕ ਲੁਧਿਆਣੇ ਦੇ 7 ਡਿਵੀਜ਼ਨ ਥਾਣੇ ਵੱਲੋਂ ਇੱਕ ਪਰਚਾ ਦਰਜ ਕੀਤਾ ਗਿਆ ਸੀ ਇੱਕ ਮਹਿਲਾ ਏਜੰਟ ਦੀ ਸ਼ਿਕਾਇਤ ਤੇ ਉਹ ਮਹਿਲਾ ਜੱਟ ਜਿਸ ਦੇ ਕੋਲ ਕੀ ਲਾਇਸੈਂਸ ਹੀ ਨਹੀਂ ਹੈ ਏਜੰਟ ਕਰਨ ਦੇ ਲਈ ਕਿਸੇ ਨੂੰ ਬਾਹਰ ਭੇਜਣ ਦੇ ਲਈ ਉਸ ਦੀ ਸ਼ਿਕਾਇਤ ਤੇ ਇੱਕ ਪਰਚਾ ਦਰਜ ਕੀਤਾ ਗਿਆ ਜਿਸ ਤੋਂ ਬਾਅਦ ਟਾਰਚਰ ਵੀ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ ਖੁਲਾਸੇ ਹੋਏ ਕਿ ਪੰਨਾ ਸਿੱਧੂ ਨੂੰ ਕਿਸ ਤਰ੍ਹਾਂ ਰਿਮਾਰਡ ਦੇ ਦੌਰਾਨ ਉਸ ਦੀ ਕੁੱਟਮਾਰ ਕੀਤੀ ਗਈ ਉਸ ਨੂੰ ਅਲਪਨੰਗਾ ਕਰਕੇ ਬਾਹਰ ਖੰਡ ਦੇ ਵਿੱਚ ਖੜਾ ਕੇ ਜਿਸ ਦੌਰਾਨ ਪਾਨਾ ਸਿੱਧੂ ਨੂੰ 102 ਦੇ ਕਰੀਬ ਬੁਖਾਰ ਸੀ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਕਾਫੀ ਜ਼ਿਆਦਾ ਜਲੀਲ ਕੀਤਾ ਗਿਆ ਤੇ ਇਹ ਵੀ ਖੁਲਾਸੇ ਕੀਤੇ ਗਏ ਕਿ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀਡੀਓ ਕਾਲ ਕਰ ਰਹੇ ਸਨ ਸੀਆਈ ਸਟਾਫ ਵਾਲਿਆਂ ਨੂੰ ਕਿ ਪਾਨਾ ਸਿੱਧੂ ਨੂੰ ਹੋਰ ਤਸੱਲੀ ਦੇ ਨਾਲ ਕੁੱਟੋ ਤੇ ਦੋਸਤੋ ਉਸ ਤੋਂ ਵੀ ਵੱਡੇ ਖੁਲਾਸੇ ਲੱਖਾ ਸਿਧਾਣਾ ਨੇ ਕੱਲ ਹੀ ਕੀਤੇ ਸਨ ਕਿ ਹੋ ਸਕਦਾ ਹੈ ਪਾਨਾ ਸਿੱਧੂ ਤੇ ਕੋਈ ਹੋਰ ਪਰਚਾ ਪਾ ਕੇ ਉਸ ਨੂੰ ਅੰਦਰ ਕਰ ਦੇਣ ਅਤੇ ਉਸ ਨੂੰ ਲੰਬੇ ਸਮੇਂ ਤੱਕ ਅੰਦਰ ਕਰਨ ਦੀਆਂ ਉਸ ਦੇ ਨਾਲ ਕੁੱਟਮਾਰ ਕਰਨ ਦੀਆਂ ਸਾਜਸ਼ਾ ਹੋ ਸਕਦੀਆਂ ਨੇ ਤੇ ਦੋਸਤੋ ਇਹੀ ਗੱਲ ਹੋਈ ਹੈ ਅੱਜ ਮਲੇਰਕੋਟਲ 'ਇੱਜ ਜੋ ਸੈਂਟਰਲ ਜੇਲ ਮਲੇਰਕੋਟਲ ਹੈ ਉਥੋਂ ਅੱਜ ਭਾਨਾ ਸਿੱਧੂ ਦੀ ਰਿਹਾਈ ਹੋਣੀ ਸੀ ਕਿਉਂਕਿ ਲੰਗੇ ਦੇਣੀ ਉਹਨਾਂ ਦੀ ਜ਼ਮਾਨਤ ਹੋ ਗਈ ਸੀ ਉਸ ਕੇਸ ਦੇ ਵਿੱਚ ਉਹ ਜੋ ਕਿ ਲੁਧਿਆਣਾ ਵਿਖੇ ਮਹਿਲਾ ਏਜੰਟ ਇੰਦਰਜੀਤ ਕੌਰ ਦੇ ਸ਼ਿਕਾਇਤ ਤੇ ਦਰਜ ਕੀਤਾ ਗਿਆ ਸੀ ਪਰ ਦੋਸਤੋ ਰਿਹਾਈ ਤੋਂ ਪਹਿਲਾਂ ਹੀ ਅੱਜ ਜਿਵੇਂ ਹੀ ਉਹਨਾਂ ਦੇ ਸਾਥੀ ਭਾਨਾ ਸਿੱਧੂ ਨੂੰ ਲੈਣ ਦੇ ਲਈ ਮਲੇਰ ਕੋਟਲਾ ਪਹੁੰਚਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਪਟਿਆਲਾ ਪੁਲਿਸ ਅੱਜ ਸਵੇਰੇ 11 ਵਜੇ ਹੀ ਉਹਨਾਂ ਨੂੰ ਰਿਮਾਰਡ ਤੇ ਲੈ ਗਈ ਹੈ ਤੇ ਦੋਸਤੋ ਜਿਵੇਂ ਕਿ ਪਹਿਲਾਂ ਵੀ ਖੁਲਾਸੇ ਹੋਏ ਸਨ ਕਿ ਜੋ ਲੁਧਿਆਣਾ ਦੇ ਵਿੱਚ ਭਾਨਾ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ ਸੀ 384 ਦਾ ਕਿ ਭਾਨਾ ਸਿੱਧੂ ਨੇ 10000 ਰੁਪਏ ਕਮਿਸ਼ਨ ਮੰਗਿਆ ਜਦਕਿ ਭਾਨਾ ਸਿੱਧੂ ਤਾਂ ਉਹਨਾਂ ਲੋਕਾਂ ਤੋਂ ਲੱਖਾਂ ਰੁਪਏ ਤੱਕ ਵੀ ਲੈ ਸਕਦਾ ਸੀ ਜਿਨ੍ਹਾਂ ਦੇ ओनर्स ਨੇ ਪੈਸੇ ਵਾਪਸ ਕਰਾਈ ਸੀ ਪਰ ਭਾਨਾ ਸਿੱਧੂ ਨੇ ਕਦੇ ਕਿਸੇ ਤੋਂ 14 ਕੱਪ ਤੱਕ ਨਹੀਂ ਪੀਤਾ ਇਹ ਦੋਸ਼ ਵੀ ਲੋਕਾਂ ਨੂੰ ਕਾਫੀ ਹਾਸੋ ਹਿਣੇ ਲੱਗ ਸਨ ਪਰ ਜੋ ਦੋਸਤੋ ਅੱਜ ਦੋਸ਼ ਲਗਾਇਆ ਗਿਆ ਉਹ ਵੀ ਕਿਤਨਾ ਕਿਤੇ ਹਾਸੋ ਜਿਹੜਾ ਕਿਉਂਕਿ ਭਾਨਾ ਸਿੱਧੂ ਤੇ 379 ਬੀ ਧਾਰਾ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਕਿ ਉਸ ਨੇ ਕਿਸੇ ਦੀ ਚੈਨੀ ਖੋਹੀ ਹੈ ਜਿਸ ਦੇ ਤਹਿਤ ਕਿ ਪਟਿਆਲਾ ਪੁਲਿਸ ਭਾਨਾ ਸਿੱਧੂ ਨੂੰ ਅੱਜ 11 ਵਜੇ ਹੀ ਮਲੇਰਕੋਟਲਾ ਜੇਲ੍ਹ ਤੋਂ ਰਿਮਾਰਡ ਤੇ ਲੈ ਗਈ ਹੈ ਉਸ ਦੀ ਰਿਹਾਈ ਤੋਂ ਪਹਿਲਾਂ ਹੀ ਇਸ ਮੌਕੇ ਲੱਖਾ ਸਧਾਨਾ ਨੇ ਵੀ ਕੁਝ ਵੱਡੇ ਖੁਲਾਸੇ ਕੀਤੇ ਨੇ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੁਹਾਡੇ ਇਸ ਮਾਮਲੇ ਤੇ ਕੀ ਕਹਿਣਾ ਤੁਹਾਨੂੰ ਕੀ ਲੱਗਦਾ ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਜਿਆਦਾ ਜਿਆਦਾ ਸ਼ੇਅਰ ਜਰੂਰ ਕਰ ਦੇਣਾ ਧੰਨਵਾਦ ਇਹ ਤਾਂ ਪਬਲਿਕ ਦਾ ਬਾਤ ਕਰਾਂਗੇ ਚੱਲ ਬਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਉਹਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ 20 ਤਰੀਕ ਨੂੰ 384 ਦਾ ਕਿ ਉਹਨੇ ਕਿਸੇ ਬੀਬੀ ਕੋਲੋਂ 10000 ਰੁਪਿਆ ਏਜੰਟ ਕੋਲੋਂ ਰੋਤੀ ਮੰਗੀ ਆ ਉਹ ਬੀਬੀ ਜਿਹਦੇ ਉੱਤੇ ਪਹਿਲਾਂ ਕਈ ਮੁਕੱਦਮੇ ਜਿਹੜੇ 420 ਦੇ ਦਰਜ ਆ ਜਿਨੇ ਲੱਖਾਂ ਰੁਪਈਆ ਦੀ ਠੱਗੀ ਲੋਕਾਂ ਨਾਲ ਮਾਰੀ ਆ ਉਹਦੀ ਜ਼ਮਾਨਤ ਹੋ ਗਈ ਸੀ ਕੱਲ ਉਹਦੀ ਜ਼ਮਾਨਤ ਅੱਜ ਭਰਾ ਦਿੱਤੀ ਗਈ ਸੀਗੀ ਭਾਨਾ ਸਿੱਧੂ ਮਲੇਰਕੁਰਲੇ ਜੇਲ੍ਹ ਵਿੱਚ ਬੰਦ ਸੀ ਸੋ ਜੇ ਦੇਖੋ ਧੱਕੇ ਦੀ ਗੱਲ ਜਿਵੇਂ ਕਿ ਅਸੀਂ ਪਹਿਲਾਂ ਹੀ ਕਿਹਾ ਸੀਗੇ ਭਾਨਾ ਸਿੱਧੂ ਨੂੰ ਇਹ ਬਾਹਰ ਨਹੀਂ ਆਉਣ ਦੇਣਗੇ ਅੱਜ 11 ਵਜੇ ਜ਼ਿਲ੍ਹਾ ਪਟਿਆਲੇ ਦੀ ਪੁਲਿਸ ਉਹਨੂੰ ਲੈ ਗਈ ਆ ਕੇ ਸਦਰ ਥਾਣੇ ਦੇ ਵਿੱਚ ਮਕਦਮਾ ਨੰਬਰ 8 379 ਬੀ ਦਾ ਮਕਦਮਾ ਇੱਕ ਹੋਰ ਦੇਤਾ ਕਹਦਾ ਮਕਦਮਾ ਚੈਨੀ ਖੋਣ ਦਾ ਮਕਦਮਾ ਵੀ ਭਾਨੇ ਨੇ ਚੈਨੀ ਖੋਹੀ ਆ 379 ਬੀ ਖੋਹ ਦਾ ਮਕਦਮਾ ਇੱਕ ਭਾਨੇ ਦੇ ਉੱਤੇ ਸਦਰ ਥਾਣਾ ਪਟਿਆਲਾ ਚ ਦਰਜ ਕਰਕੇ ਅੱਜ ਮਲੇਰ ਕੋਲੋਂ ਤਣ ਕੇ 11 ਵਜੇ ਜੇਲ੍ਹ ਤੋਂ ਲਾ ਕੇ ਤੇ ਪੇਸ਼ ਕਰਕੇ ਪਟਿਆਲਾ ਅਦਾਲਤ ਚ ਉਹਦਾ ਰਿਮਾਂਡ ਫੇਰ ਲੈ ਲਿਆ ਜਿਸ ਤਰੀਕੇ ਨਾਲ ਪਹਿਲਾਂ ਸੀਐਸਟਾਫ ਦੇ ਵਿੱਚ ਉਹਨੂੰ ਲੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਉਹਦੇ ਪਾਣੀ ਪਾਇਆ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀਆਂ ਹੁਣ ਇਹ ਪਟਿਆਲਾ ਸੀਐਸਟਾਫ ਦੇ ਵਿੱਚ ਕੀ ਕਰਨਗੇ ਆਨਲਾਈਨ ਦੁਨੀਆਂ 'ਚ ਫੇ ਤੁਸੀਂ ਆਪ ਹਿਸਾਬ ਲਾ ਲਿਓ ਆਪ ਸੋਚ ਲਿਓ ਇਹ ਇੰਨੀ ਘਨੇਉਣੀ ਹਰਕਤ ਤੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ ਐਨੇ ਬੁਚੜੇਪਣ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਜੋ ਹੋ ਰਿਹਾ ਤੁਹਾਡੇ ਸਾਹਮਣੇ ਹੋ ਰਿਹਾ ਆਪਾਂ ਦੇਖ ਰਹੇ ਆ ਵੀ ਕਿਵੇਂ ਚੈਨੀ ਖਊਗਾ ਭਾਨਾ ਚੈਨੀ ਖੋਣ ਦਾ ਪਰਚਾ ਭਾਨੇ ਤੇ ਹੁਣ ਇੱਥੋਂ ਦਾ ਸਾਫ ਨਾ ਚਲਾਉਂਦਾ ਨਾ ਸਾਫ ਸਮਝ ਆਉਂਦੀ ਹੈ ਗੱਲ ਦੀ ਜਿਹੜੇ ਕਈ ਆਮ ਆਦਮੀ ਪਾਰਟੀ ਦੇ ਸਮਰਥੀ ਚੀਕਾ ਮਾਰਦੇ ਰੌਲਾ ਪਾਉਂਦੇ ਸੀ ਕਿ ਇਹ ਤਾਂ ਜੀ ਏਜੰਟ ਨੇ ਪਰਚਾ ਕਰਾਤਾ ਜੀ ਹੋਸਰਾਂ ਭਾਨੇ ਨੇ ਲੈ ਲੇ ਹੋਣੇ ਪੈਸੇ ਮੰਗ ਲੇ ਹੋਣ ਜੀ ਹੁਣ ਭਾਨੇ ਨੇ ਐ ਵੀ ਕਰ ਵੀ ਹਾਂ ਚੈਨੀਆਂ ਵੀ ਖੋਲੀਆਂ ਹੋਣਗੀਆਂ ਤੁਸੀਂ ਤਾਂ ਉਹ ਲੋਕਾਂ ਇੱਥੇ ਚਾਹੇ ਮਰਵਾਈ ਵੀ ਜਾਂਦਾ ਮੁੰਡਿਆਂ ਨੂੰ ਇਹ ਜੇਲਾ ਜੀ ਵੀ ਸਤਾਈ ਜਾਂਦਾ ਕਟਾਈ ਵੀ ਜਾਂਦਾ ਜਰੀਲ ਵੀ ਕਰਾਈ ਜਾਂਦਾ ਉਹਨਾਂ ਦੀਆਂ ਵੀਡੀਓ ਨੰਗੀਆਂ ਨੀਆਂ ਹੀ ਬਣਾਈ ਜਾਂਦਾ ਤੁਸੀਂ ਨਹੀਂ ਮੰਨਣਾ ਤੂੰ ਇੱਕੋ ਹੀ ਰੱਟ ਲਾਈ ਰੱਖਣੀ ਆ ਕਿ ਨਾਲ ਦਾ ਮੁੱਖ ਮੰਤਰੀ ਨਹੀਂ ਹੋਇਆ ਇੱਕ ਪਾਸੇ ਅਜੇ ਬਿਆਨ ਦੇ ਕੇ ਗਿਆ ਪਟਿਆਲੇ ਆਪਣੇ ਲੁਧਿਆਣੇ ਕਿ ਸਾਡੇ ਭਾਈ ਤੀਜੇ ਮਹੀਨੇ ਦੇ ਵਿੱਚ ਖੁਸ਼ਖਬਰੀ ਆਉਣ ਵਾਲੀ ਹੈ ਸਾਡੇ ਘਰ ਕੋਈ ਨਵਾਂ ਬੱਚਾ ਆਉਣ ਵਾਲਾ ਹੈ ਮੁੰਡਾ ਜਾਂ ਕੁੜੀ ਆਸੀ ਉਹ ਟੈਸਟ ਨਹੀਂ ਕਰਾਵਾਂਗੇ ਅਸੀਂ ਕਹਿੰਦੇ ਆ ਕਿ ਹਰ ਬੰਦੇ ਦੇ ਹਰ ਇਨਸਾਨ ਦੇ ਘਰੇ ਬੱਚਾ ਹੋਣਾ ਚਾਹੀਦਾ ਹਰ ਇਨਸਾਨ ਨੂੰ ਚਾਹ ਹੁੰਦਾ ਖੁਸ਼ੀ ਹੁੰਦੀ ਆ ਬੱਚੇ ਦੀ ਤੇਰਾ ਵਿਆਹ ਹੋਇਆ ਭਾਈ ਤੇਰੇ ਜਵਾਕ ਹੋਣਾ ਚਾਹੀਦਾ ਵਿਆਹ ਹੋਇਆ ਜਵਾਕ ਵੀ ਹੋਣਾ ਹੀ ਸੀ ਪਰ ਤੂੰ ਲੋਕਾਂ ਦੇ ਜਵਾਕਾਂ ਨਾਲ ਕੀ ਕਰ ਰਿਹਾ ਸੋਚਣ ਵਾਲੀ ਗੱਲ ਆ ਕੀ ਭਾਨਾ ਕਿਸਦਾ ਪੁੱਤ ਨਹੀਂ ਇਹਦਾ ਭਰਾ ਨਹੀਂ ਕਿਸਦਾ ਬੱਚਾ ਨਹੀਂ ਉਹਦੀ ਮਾਂ ਵੀ ਮਰੀ ਵੀ ਐ ਉਹਦਾ ਇਕੱਲਾ ਪਿਓ ਹੀ ਐ ਘਰੇ ਭਰਾ ਹੀ ਐ ਜਿਹਨੂੰ ਤੂੰ ਨੰਗੇ ਕਰਾ ਕਰਾ ਕੇ ਸੀਐਸਟਾਫਾਂ ਦੇ ਵਿੱਚ ਉਹਨੂੰ ਕਟਾਰ ਰਿਹਾ ਉਹਦੀਆਂ ਵੀਡੀਓ ਬਣਾ ਕੇ ਦੇਖ ਰਿਹਾ ਵੀਡੀਓ ਕਾਲ ਤੇ ਦੇਖ ਰਿਹਾ ਵੀ ਕੁੱਟ ਰਿਹਾ ਕਿ ਨਹੀਂ ਕੁੱਟ ਰਿਹਾ ਕੀ ਸਾਡੇ ਪੰਜਾਬ ਦੇ ਲੋਕਾਂ ਦੀ ਜਮੀਰ ਜਾਂਦੀ ਹੈਗੀ ਆ ਕਿ ਇਹਨਾਂ ਗੱਲਾਂ ਦਾ ਜਵਾਬ ਅੱਥੋਂ ਮੰਗਣਗੇ ਜੇ ਤਾਂ ਮਾੜੀ ਮੋਟੀ ਵੀ ਬਾਈ ਅਣਖ ਗੈਰ ਤੋਂ ਅੰਦਰ ਬਚੀ ਆ ਕੋਈ ਗੁੱਸਾ ਰੋ ਹੈਗਾ ਯਾਰ ਤਾਂ 29 ਤਰੀਕ ਨੂੰ ਕੋਰਟ ਤੋਂ ਨੇ ਇਕੱਠ ਰੱਖਿਆ ਤੇ ਪਿੰਡ ਪਹੁੰਚੋ ਹਰਾਤ ਪਹੁੰਚੋ ਤੇ ਨਹੀਂ ਭਾਨੇ ਦੇ ਇਥੋਂ ਜ਼ਮਾਨਤ ਉਹ ਦੋ ਪਰਚੇ ਹੋਰ ਉਤੋਂ ਉਹ ਚਾਰ ਹੋਰ ਆਹੀ ਕੁਛ ਚੱਲੀ ਜਾਊਗਾ ਖੈਰੇ ਵਾਲੀ ਅੱਜ ਖੈਰੇ ਵਾਲੀ ਹੋਣੀ ਆ ਬਿਲਕੁਲ ਖੈਰੇ ਦਾ ਵੀ ਇਹੀ ਹੋਇਆ ਇੱਕ ਪਰਚੇ ਜ਼ਮਾਨਤ ਉਹ ਹੀ ਦੂਜਾ ਦੇਤਾ ਉਤੋਂ ਜ਼ਮਾਨਤ ਹੋਈ ਉਹ ਜਮਾਨਤ ਰੱਦ ਕਰਾਉਣ ਦੀ ਖਾਤਰ ਭੰਤਮਾਨ ਵਗਿਆ ਸੀ ਸੁਪਰੀਮ ਕੋਰਟ 5 ਕਰੋੜ ਰੁਪਇਆ ਭੰਤਮਾਨ ਨੇ ਸੁਖਪਾਲ ਸਿੰਘ ਖੈਰੀ ਦੀ ਜ਼ਮਾਨਤ ਹੋਈ ਹਾਈ ਕੋਰਟੋਂ ਰੱਦ ਕਰਾਉਣ ਲਈ ਸੁਪਰੀਮ ਕੋਰਟ ਤੱਕ ਲਾਇਆ ਉਹ ਵਕੀਰ ਕੀਤੇ ਆ ਨੇ ਦਿੱਲੀੋਂ ਲਿਆ ਕੇ ਹਾਲਾਂਕਿ ਪੰਜਾਬ ਸਰਕਾਰ ਕੋਲੇ ਐਡਵੋਕੇਟ ਜਨਰਲ ਤੋਂ ਲੈ ਕੇ 2-250 ਵਕੀਲਾਂ ਦੀ ਟੀਮ ਹੈ ਪਰ ਦਿੱਲੀੋਂ ਉਹ ਵਕੀਰ ਲਿਆਉਂਦੇ ਨੇ 1 ਘੰਟੇ ਦੀ 10 ਤੋਂ 15 ਲੱਖ ਰੁਪਇਆ ਫੀਸ ਲੈਂਦੇ ਆ ਵੀ ਖੈਰਾ ਕਿਸ ਤਰੀਕੇ ਨਾਲ ਬਾਹਰ ਨਾ ਆਜੇ ਫਾਂਦੀ ਕਰੋੜ ਰੁਪਇਆ ਲੱਗਿਆ ਉਹ ਤੇ ਉਹ ਪੈਸਾ ਕਿੱਥੋਂ ਲੈ ਪੰਜਾਬ ਦੇ ਖਜ਼ਾਨੇ ਚੋਂ ਸਾਡੇ ਵਰਗੇ ਲੋਕ ਸਾਡੇ ਵਰਗੇ ਬੰਦੇ ਖੈਰਾ ਹੋਵੇ ਭਾਨਾ ਹੋਵੇ ਮੈਂ ਹੋਵਾਂ ਜੇ ਕੋਈ ਆਵਾਜ਼ ਬੁਲੰਦ ਕਰਦੇ ਆ ਇਹਨਾਂ ਨੂੰ ਸਵਾਲ ਕਰਦੇ ਆ ਲੋਕ ਮਾਰੂ ਨੀਤੀਆਂ ਪੰਜਾਬ ਮਾਰੂ ਨੀਤੀਆਂ ਦੇ ਉੱਤੇ ਇਹਨਾਂ ਨੂੰ ਸਵਾਲ ਕਰਦੇ ਆ ਜੋ ਫਯੂਲ ਪੈਸਾ ਪੰਜਾਬ ਦਾ ਪਾਣੀ ਵਾਂਗੂ ਬਹਾਇਆ ਜਾ ਰਿਹਾ ਹੈ 62000 ਕਰੋੜ ਰੁਪਇਆ ਚੱਕ ਕੇ ਪੰਜਾਬ ਦਾ ਉਹ ਮਸ਼ਹੂਰੀਆਂ ਤੇ ਐਡਾਂ ਖਿੱਚਿਆ ਜਾ ਰਿਹਾ ਹੈ ਉਹ ਵਿਆਹਾਂ ਦੇ ਖਰਚੇ ਦਿੱਤੇ ਜਾ ਰਹੇ ਐ ਉਹ ਦੂਜੇ ਸੂਬਿਆਂ ਦੇ ਵਿੱਚ ਤੇਲ ਫੂਕਿਆ ਜਾ ਰਿਹਾ ਜਹਾਜਾਂ ਦਾ ਹੀ ਪੰਜਾਬ ਦੇ ਪੈਸੇ ਦਾ ਬਾਹਰਲੇ ਬੰਦਿਆਂ ਨੂੰ ਇੱਥੇ ਨੌਕਰੀਆਂ ਤੇ ਬਿਠਾਇਆ ਜਾ ਰਿਹਾ ਚਿੱਟਾਮ ਇੱਥੇ ਹੁਣੀ ਇੱਥੇ ਮਿਊਸਪਲ ਕਮੇਟੀ ਦੇ ਵਿੱਚ ਜਈ ਰੱਖਣੇ ਆ ਉਹਦਾ ਪੇਪਰ ਹੋ ਗਿਆ ਅੱਜ 20 ਤਰੀਕ ਨੂੰ ਤੇ ਸਾਰਾ ਪੇਪਰ ਹਰਿਆਣੇ 'ਚ ਲੀਕ ਹੋਇਆ ਤੇ ਹਰਿਆਣੇ ਦੇ ਬੰਦੇ ਸਿਲੈਕਟ ਹੋਣਗੇ ਆ ਪਰਸੋ ਫੇਰ ਪੇਪਰ ਹੋਣਾ ਆਪਣਾ ਅਸਿਸਟੈਂਟ ਸੁਪਰਡੈਂਟ ਦਾ ਜਿਹੜੇ ਰੱਖਨੇ ਆ ਐਸਾ ਐਕਸਪੀਡੈਂਟ ਮਿਸਪੈਲਟੀਆਂ ਦੇ ਵਿੱਚ ਉਹ ਪੇਪਰ ਵੀ ਤੁਸੀਂ ਦੇਖ ਲਓ ਵੀ ਹਰਿਆਣੇ 'ਚ ਲੀਕ ਹੋ ਜਾਂਦਾ ਹਰਿਆਣੇ ਦੀਆਂ ਕੰਪਨੀਆਂ ਬਾਹਰ ਦੀਆਂ ਕੰਪਨੀਆਂ ਪੇਪਰ ਲੈਂਦੀਆਂ ਉਹ ਪਹਿਲਾਂ ਲੀਕ ਕਰਕੇ ਆਪਣੇ ਬੰਦਿਆਂ ਨੂੰ ਪੇਪਰ ਦੱਸ ਦਿੰਦੀਆਂ ਉਹੀ ਬੰਦੇ ਸਿਲੈਕਟ ਹੋ ਜਾਂਦੇ ਆ ਅਸੀਂ ਨਾ ਪੁੱਛ ਗਏ ਵੀ ਪੰਜਾਬ ਦੇ ਨੌਜਵਾਨਾਂ ਦਾ ਹੱਕ ਤੂੰ ਮਾਰ ਰਿਹਾ ਅਸੀਂ ਨਾ ਪੁੱਛ ਗਏ ਆ ਪੰਜਾਬ ਦੇ ਲੋਕ ਖੜੇ ਆ ਬਾਈ ਪੁੱਛ ਲੋ ਐਂਬੂਲੈਂਸ ਚਿੱਟਾ ਬਾਈ ਚਿੱਟਾ ਦੱਸ ਦੋ ਪਿੰਡ ਵਾਲਿਓ ਆਵਾਂ ਬਈ ਆਵਾਂ ਹਾਂ ਇੱਕ ਐਂਬੂਲੈਂਸ ਵਾਲੇ ਆਪਣੇ ਕੱਢ ਕੇ ਬਾਹਰ ਲੈ ਰੱਖੀ ਹੁੰਦਾ ਚਿੱਟਾ ਪੁੱਸ ਲੋ ਫੋਲਾ ਬਾਈ ਵਾਹਾਂ ਖੜੀਆ ਹੋਈ ਆਮ ਹੈ ਜੇ ਘਟਿਆ ਤਾਂ ਥੱਲੇ ਰੱਖ ਲਿਓ ਵਾਹਾਂ ਆਮ ਆ ਬੜੀਆਂ ਆਮ ਲੈ ਲਓ ਅਸੀਂ ਇਹ ਸਵਾਲ ਇਹ ਲੋਕਾਂ ਦੇ ਸਵਾਲ ਆ ਇਹਨਾਂ ਦੇ ਕਿ ਤੂੰ 4 ਮਹੀਨਿਆਂ ਦੀ ਖਤਮ ਕਰਨ ਦੀ ਗੱਲ ਕਰਦਾ ਸੀ 26 ਜਨਵਰੀ ਅੱਜ ਤੂੰ ਕਿਹਾ ਸੀ ਵੀ 26 ਜਨਵਰੀ ਤੱਕ ਸਾਡੇ ਕੋਲ ਟੀਮਾਂ ਤਿਆਰ ਹੋ ਗਈਆਂ ਰੋਡ ਮੈਪ ਤਿਆਰ ਹੋ ਗਿਆ ਅਸੀਂ 26 ਜਨਵਰੀ ਤੱਕ ਚਿੱਟੇ ਨੂੰ ਜਮ੍ਹਾਂ ਖਤਮ ਕਰ ਦਾਂਗੇ ਆ ਪਿੰਡਾਂ ਦੇ ਲੋਕ ਤਬਾਹ ਹੋਏ ਪਏ ਆ ਯਾਰ ਮਾਮਾ ਰੋਜ਼ ਬਿਲਕੁਲੀਆ ਪਿੰਡਾਂ ਚ ਹੀ ਜਾਂਦੇ ਆ ਕਿ ਸਾਡੇ ਪੁੱਤ ਬਚਾ ਲੋ ਸਾਡੇ ਪੁੱਤ ਬਚਾ ਲੋ ਨੌਜਵਾਨ ਕੁੜੀਆਂ ਰੰਡੀਆਂ ਹੋ ਰਹੀਆਂ ਨੇ ਤੇ ਜੇ ਅਸੀਂ ਸਵਾਲ ਪੁੱਛਦੇ ਹਾਂ ਰਲਕਦੇ ਆ ਉਹ ਮੇਰੇ ਲਈ ਪਰਚਾ ਦਿੱਤਾ ਸੀ ਤੂੰ ਉਥੇ ਚਿੱਟੇ ਦਾ ਤਰਨ ਤਾਰਨ ਹਰੀਗੇ ਪੱਤੇ ਮੇਰੇ ਪਰਚਾ ਹੋ ਗਿਆ ਸੀ ਤੂੰ ਇਸ ਕਰਕੇ ਕਿ ਮੈਂ ਸਵਾਲ ਪੁੱਛਦਾ ਹਜੇ ਵੀ ਭਾਨਾ ਪੰਦਾ ਅੰਦਰ ਹੋਰ ਚੇਨੀ ਖੋਣ ਦੇ ਪਰਚੇ ਦੇਤੇ ਕਿ ਸਵਾਲ ਪੁੱਛਦੇ ਦਨ ਬਈ ਹਜੇ ਤੈਨੂੰ ਵੀ ਛੱਟ ਸਕਦੇ ਆ ਯਾਤਰਾ ਚੱਲੀ ਜਾਂਦੀ ਜਿਹੜੀ ਉਹਦੋਂ ਤੱਕ ਹੈ ਤੂੰ ਮੈਨੂੰ ਪੁੱਛ ਕੈਂ ਓਥੇ ਇੱਕ ਮਿੰਟ ਇੱਕ ਮਿੰਟ ਉਹ ਖੜ ਜਾ ਤੂੰ ਫਿਰ ਤਿਕਨਾ ਸੋ ਇਸ ਕਰਕੇ ਪੰਜਾਬ ਦੇ ਲੋਕੋ ਜੇ ਆਪਣੇ 3 ਪੁੱਤ ਬਚਾਉਣੇ ਆ ਆਪਾਂ ਯਾਰ ਗੱਲ ਕਰਦੇ ਰਿਹਾ ਆਪਾਂ ਸੁਣਦੇ ਅੱਜ ਵੀ ਵੀ 80 ਦੇ 80 ਦੇ ਦੌਰ ਚ 90 ਦੇ ਦੌਰ ਚ ਕੀ ਹੁੰਦਾ ਰਿਹਾ ਜੈਹਦਰ ਕੌਂਕੇ ਦੀ ਕਹਾਣੀ ਸਾਡੇ ਸਾਹਮਣੇ ਆਈ ਆ ਕਿ ਕਿਵੇਂ ਤਸ਼ੱਦਦ ਕੀਤਾ ਕਿਵੇਂ ਨੰਗੇ ਕਰ ਕਰਕੇ ਚੱਡੇ ਪਾੜੇ ਅੱਖਾਂ ਕੱਢੀਆਂ ਟੋਟੇ ਟੋਟੇ ਕਰਕੇ ਦਰਿਆਵਾਂ 'ਚ ਲੋੜੇ ਕੀ ਅਸੀਂ 90 ਦਾ ਦੌਰ ਨਹੀਂ ਹੋਣੇ ਕੀ ਇੰਨੀ ਨਿੱਜੀ ਦਸ਼ਮਣੀ ਪਾਲ ਰਿਹਾ ਭਵਾਂ ਸਾਡੇ ਨਾਲ ਯਾਰ ਤੂੰ ਕਿੰਨਾ ਕੁਝ ਬੋਲਦਾ ਰਿਹਾ ਪਿਛਲੇ ਨਾਲ ਸਰਕਾਰਾਂ ਨੂੰ ਕਿੰਨਾ ਕੁਝ ਬੋਲਦਾ ਰਿਹਾ ਹਰ ਸਿਮਰਤ ਕੌਰ ਵਰਗੀਆਂ ਨੂੰ ਕਿ ਸਿਮਰ ਉਹ ਫਲਾਨੀ ਐਟਮ ਕੀ ਹੈ ਕਿ ਕਲੀਆਂ ਪਾਪਾ ਸੁਣਾਉਂਦਾ ਸੀ ਕੀ ਕੋਈ ਬੋਲਿਆ ਤੂੰ ਕੈਪਟਨ ਮਰਿੰਦਰ ਨੂੰ ਕਿ ਪਜਾਮੀ ਐਂ ਚਾੜਦਾ ਐ ਇਹ ਅਜਾਸ਼ ਐ ਇਹ ਰੂਸਾ ਲਈ ਫਿਰਦਾ ਤੇਰੇ ਨਾਲ ਕਿਸੇ ਨੇ ਐ ਕੀਤਾ ਨਹੀਂ ਯਾਰ ਤੈਨੂੰ ਨੰਗਾ ਕਰਕੇ ਇਹਨੇ ਢਾਇਆ ਨਹੀਂ ਜਾ ਕੇ ਇਸਕੇ ਸੀਆਈ ਸਟਾਫ ਸੱਟਿਆ ਤੈਨੂੰ ਅੱਜ ਅਸੀਂ ਤੁਹਾਨੂੰ ਕੋਈ ਦ੍ਰਿੜ ਨਾਲ ਸਵਾਲ ਪੁੱਛਦੇ ਆਂ ਤਾਹ ਨਾਲ ਆ ਵਾਪਰ ਰਿਹਾ ਓਏ ਪੰਜਾਬ ਦੇ ਲੋਕੋ ਇਹ ਪਤਾ ਨਹੀਂ ਕੀ ਤਸ਼ਦਦ ਢਾਉਣ ਦੇ ਨਾਲ ਪਟਿਆਲੇ ਸੀਆਈ ਦੇ ਵਿੱਚ ਇਹ ਪੁਲਾ ਜਾ ਚੁੱਕਿਆ ਰਿਮਾਂਡ ਤੇ ਉਹਨੂੰ ਤਾਂ ਵੀ ਉਦੋਂ ਹੀ ਇਹ ਗੱਲ ਹੋ ਗਈ ਸੀ ਜਿੱਦੇ ਭਾਨੇ ਨੂੰ ਉਦੋਂ ਜੇਲ੍ਹ ਛੱਡਣ ਤੋਂ ਪਹਿਲਾਂ ਦਵਾਰੇ ਜੋ ਰਮਾਨ ਨਹੀਂ ਮਿਲਿਆ ਜੱਜ ਨੇ ਦਵਾਰਾ ਕਹਤਾ ਵੀ ਜੇਲ੍ਹ ਛੱਡ ਦਿਓ ਉਸ ਤੋਂ ਬਾਅਦ ਸੀ.ਐਸ.ਟਾਫ ਫੇਲ ਲੈ ਜਾਣੇ ਲਿਆਈ ਸੀ ਤੇ ਸੀ.ਐਸ.ਟਾਫ ਦੇ ਵਿੱਚ ਇਹਨੂੰ ਕਿਹਾ ਗਿਆ ਸੀ ਭਾਨੇ ਨੂੰ ਕਿ ਹਲੇ ਤੂੰ ਬੰਦਾ ਬਣਿਆ ਨਹੀਂ ਤੈਨੂੰ ਬਣਾਵਾਂਗੇ ਤੈਨੂੰ ਦੱਸਾਂਗੇ ਥਾਣੇ ਸੀ.ਆਈ ਕੀ ਹੁੰਦਾ ਇਹ ਦਵਾਰੇ ਦੀ ਗੱਲ ਹੈ ਤੂੰ ਭਾਨੇ ਨੂੰ ਦਵਾਰੇ ਲਗਾਇਆ ਕਿਉਂ ਦਿਖਾਉਣ ਲੱਗ ਗਿਆ ਰੰਗ ਆਪਣਾ ਇਹਰ ਭਾਈ ਜਿਹਦੇ ਯਾਤਰਾ ਤੇਰੀ ਉੱਧੀ ਕਹਾਈ ਸੀ ਤੂੰ ਵੀ ਇਹ ਕਹੂਗਾ ਗੰਮਾ ਬਿਲਕੁਲ ਜਿਹਦੇ ਯਾਤਰਾ ਤੁਰਿਆ 14 ਦਿਨ ਅਸੀਂ ਕਹਿਤਾ ਸੀ ਕਿ ਸਾਡੀ ਯਾਤਰਾ ਨੂੰ ਰੋਕਣਗੇ ਖੱਲ ਪਾਉਣਗੇ ਸਿਰੇ ਨਹੀਂ ਚੜਨ ਦੇਣਾ ਸਾਡੇ ਬੰਦੇ ਨੂੰ ਠੱਟ ਕਰਨਗੇ ਸਾਨੂੰ ਫੜਨਗੇ ਝੂਠੇ ਮੁਕਾਦਮੇ ਵਿੱਚ ਦਰਜ ਕਰਨਗੇ ਆ ਦੇਖੋ ਚੈਨੀ ਖੋਣ ਦਾ ਪਰਚਾ ਵੀ ਭਾਨੇ ਨੇ ਕਿਸੇ ਕੋਲ ਚੈਨੀ ਖੋਲੀ ਦੀ ਹੁਣ ਤਾਂ ਬੋਲੋ ਯਾਰ ਹੁਣ ਤਾਂ ਬੋਲੋ ਕੁਛ ਹੂੰ ਮੈਂ ਇਹਨਾਂ ਤੁਸੀਂ ਇਹਦਾ ਸੰਗਤ ਕੀ ਮਾਰਿਆ ਕਰਦਾ ਮੈਂ ਚਲਾਉਣਾ ਹਾਂ ਇਹ ਤੇ ਅਖ ਰੱਖੀ ਦੀ ਆ ਹੂੰ ਇਸ ਤਰ੍ਹਾਂ ਬਈ ਥੋੜੇ ਪੰਜਾਬ ਦੇ ਲੋਕੋ ਤੁਸੀਂ ਜਵਾਬ ਦੇਣਾ ਯਾਰ ਅਸੀਂ ਤਾਂ ਭਰਾਵੋ ਤੁਹਾਨੂੰ ਠੀਕ ਹੈ ਤੁਹਾਡੀ ਮਰਜ਼ੀ ਆ ਘਰਾਂ 'ਚ ਬੈਠੇ ਰਹੋ ਤੁਹਾਡੀ ਮਰਜ਼ੀ ਆ ਠੀਕ ਆ ਬੋਲਣ ਵਾਲੇ ਇੱਥੇ ਜਿਹੜੇ ਬੱਚੇ ਆ ਮਾੜੇ ਮੋٹے ਉਹ ਮਰਵਾ ਦੇਣਗੇ ਜਾਂ ਜੇਲ੍ਹ ਸਟਾ ਦੇਣਗੇ ਠੀਕ ਆ ਫਿਰ ਉਹਦੂ ਬਾਦ ਕਰੀ ਜੋ ਭੋਗਾਂ ਦੇ ਕੱਠ ਜਾਂ ਮਰੋ ਮਾਰੀ ਜੋ ਚੀਕਾਂ ਬੰਦਾ ਤਾਂ ਚੰਗਾ ਸੀ ਯਾਰ ਚੰਗੀ ਗੱਲ ਕਰਦਾ ਸੀ ਔਰ ਸਿੱਟਿਆ ਪਿਆ ਜੇਲ੍ਹਾਂ 'ਚ ਪਹਿਲਾਂ ਜੋ ਕਮਾਲ ਹੈ ਬਈ ਕਿੰਨਾ ਹੁਣ ਹੁਣ ਸਾਮੋ ਨਾ ਹੁਣ ਸਾਮੋ ਇਹੀ ਬੰਦਨਸਾ ਰਹਿ ਗਿਆ ਬੁਰਾ ਨਾ ਤੇ ਬੇਨਤੀ ਆ ਤੁਹਾਨੂੰ ਬਾਈ ਬਣ ਕੇ ਕਿ 29 ਤਰੀਕ ਨੂੰ ਇਕੱਠ ਆ ਬਾਈ ਜੇ ਹੈਗਾ ਅੰਦਰ ਕੋਈ ਰੋ ਹੈਗਾ ਜਜਵਾਦ ਮਾੜੇ ਮੋਟੇ ਜਉਂਦੇ ਜਾਗਦੇ ਤੇ ਬਾਈ ਟਰੈਕਟਰ ਟਰਾਲੀਆਂ ਲੈ ਕੇ ਕੋਈ ਮਰਜ਼ੀ ਸਾਧਨ ਲੈ ਕੇ ਪਿੰਡ ਕੋਟਦਨਾ ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਤਾਂ ਹਰ ਹਾਲਤ ਦੇ ਵਿੱਚ ਹਰ ਬੰਦਾ ਉੱਥੇ ਪਹੁੰਚਣਾ ਚਾਹੀਦਾ ਸਾਡੀਆਂ ਮਾਮਾ ਭੈਣਾਂ ਨੌਜਵਾਨ ਬਜ਼ੁਰਗ ਹਰ ਹਾਲਤ ਵਿੱਚ ਪਹੁੰਚੋ ਜੇ ਚਾਹੁੰਦੇ ਆ ਕਿ ਭਾਨੇ ਨੂੰ ਇਹ ਜਬਰ ਤੋਂ ਬਚਾਇਆ ਜਾਵੇ ਜਬਰ ਹੈ ਇਹ ਜ਼ੁਲਮਾ ਤਸ਼ੱਦਦ ਹੈ। ਇਹ ਪਤਾ ਨਹੀਂ ਕੀ ਕੁਛ ਕਰਨਗੇ ਉੱਥੇ। ਅੱਜ ਪਤਾ ਨਹੀਂ ਰਾਤ ਨੂੰ ਫੇਰ ਕੀ ਕਰਾਊਗਾ ਇੱਥੇ। ਵੀ ਅੱਗੇ ਘਾ ਟੋਲਿਆ ਚ ਹੋਰ ਕਰੋ ਇਹਦੇ ਨਾਲ। ਆਪਾਂ ਦੇਖਦੇ ਰਹੇ ਹਾਂ ਕਿਵੇਂ ਗੁਪਤੰਗਾ ਦੇ ਵਿੱਚ ਮਿਰਚਾਂ ਪਾ ਦਿੰਦੇ ਆ। ਕੀ ਕੁਛ ਕਰਦੇ ਨੇ। ਪਤਾ ਨਹੀਂ ਕੀ ਹੋਣਾ ਅੱਜ ਇਹਦੇ ਨਾਲ। ਪਰ ਹਲੇ ਵੀ ਨਾ ਜਾਗੇ ਹਲੇ ਵੀ ਨਾ ਸੋਚਾ। ਪੈਰਾ ਬੜਾ ਖਾ ਭਾਈ ਕੰਮ ਕੋਈ ਹੋ ਨਹੀਂ ਰਿਹਾ ਡਾਂਗਾਂ ਨਾਲ ਦਵਾਉਂਦੇ ਆ ਬਿਲਕੁਲ ਕੰਮ ਕੋਈ ਨਹੀਂ ਹੋ ਰਿਹਾ ਡਾਂਗਾਂ ਨਾਲ ਦਵਾਉਂਦੇ ਆ ਬਸ ਕੰਮ ਕੋਈ ਹੋ ਨਹੀਂ ਰਿਹਾ ਲੋਕ ਤਰਾ ਤਰਾ ਕਰਦੇ ਆ ਚਿੱਟੇ ਨਾਲ ਮਰੀ ਜਾਂਦੇ ਆ ਜਵਾਨੀ ਬਾਹਰ ਭੱਜੀ ਜਾਂਦੀ ਆ ਵੇਰਜਗਾਰੀ ਇੰਨੀ ਵੱਧ ਗਈ ਬੁਰਾ ਹਾਲ ਹੋਇਆ ਪਿਆ ਨਾ ਕਿਸਾਨਾਂ ਨੂੰ ਕੁਝ ਮਿਲਦਾ ਉਹ ਵੀ ਦਵਾਗੇ ਧਰਨਿਆਂ ਦੇ ਉੱਤੇ ਹੋਏ ਨੇ ਨਾ ਮਜ਼ਦੂਰਾਂ ਨੂੰ ਕੁਝ ਦਿੱਤਾ ਉਹ ਕਿਹਦੀ ਕਣਕ ਕੱਟਦੀ ਕਿਹਦੇ ਬਜੀਫੇ ਕੱਟਦੇ ਕਹਨੇ 10000 ਰੁਪਇਆ ਆਇਆ ਗੁਰੂ ਖਾਤੇ ਚ ਕੱਖ ਨਹੀਂ ਹੋਇਆ ਪਤਾ ਵੀ ਹੁਣ ਲੋਕ ਆ ਗੱਲਾਂ ਪੁੱਛਣਗੇ ਪਿੰਡਾਂ 'ਚ ਅਸੀਂ ਜਾਵਾਂਗੇ ਮੁੱਦੇ ਲਿਜਾਉਣ ਦੀਆਂ ਗੱਲਾਂ ਨੇ ਕਹਦੇ ਕਹਦੇ ਸਾਡੇ ਕੋਲੇ ਖੁਸ਼ੀ ਆਉਣ ਵਾਲੀ ਐ ਮੁੱਦਾ ਲਿਜਾਉਣ ਦੀ ਗੱਲ ਐ ਆਉਣ ਲੈ ਦਿਨਾਂ ਦੇ ਵਿੱਚ ਪਤਾ ਨਹੀਂ ਆਇਆ ਕਹਿੰਦੇ ਸਾਡੇ ਕੋਲੇ ਬੱਚਾ ਆ ਗਿਆ ਇਹਨੂੰ ਜੀ ਲਈ ਫਿਰੋ ਜੀ ਆ ਤੁਹਾਡੇ ਹੀ ਬੱਚਾ ਜੀ ਇਹ ਬੋਟਪਾ ਇੰਨਾ ਜਿ ਥੋੜੀ ਮੈਂ ਆਪਾਂ ਦੇਖਦੇ ਪਹਿਲਾਂ ਗੱਲਾਂ ਨਾਲ ਗੱਲਾਂ ਦੇ ਕਰਾਣਾ ਬੋਟਾ ਲੈ ਗਿਆ ਹੁਣ ਬੱਚਾ ਲਿਜਾ ਕੇ ਲੋਕਾਂ 'ਚ ਫੜਾ ਦਿਆ ਕਰਨਗੇ ਵੀ ਆਹ ਲਓ ਜੀ ਤੁਹਾਡੇ ਹੀ ਜਵਾਕ ਹੈ ਲੋਕ ਕਹਿੰਦੇਗਾ ਚਾ ਸਾਡੇ ਮੁੱਖ ਮੰਤਰੀ ਦਾ ਬੱਚਾ ਹੈ ਕੰਬੈਨ ਚਲਾਉ ਆਉਣ ਵਾਲੇ ਦਿਨਾਂ ਚ ਕੰਬੈਨ ਵੀ ਚਲਾਉ ਹਾੜੀ ਵੀ ਵੱਡੂ ਹਾਂ ਸਾਰੇ ਡਰਾਮੇ ਕਰਨੇ ਇਹਨਾਂ ਨੇ ਮੈਂ ਛੋਡੇ ਵਰਗਾ ਮੈਂ ਇੰਜਨਾ ਮਰੇ ਪੈਂਦਾ ਰਿਹਾ ਲਾ ਕੇ ਮੱਛਰਦਾਨੀਆਂ ਮੈਂ ਆਸਰੇ ਹੈਂਡਲ ਮਾਰਦਾ ਰਿਹਾ ਮੈਂ ਜੈਨ ਟੋਰੀਆਂ ਬਦਲਦਾ ਰਿਹਾ ਇਹ ਸਾਰੇ ਡਰਾਮੇ ਹਲੇ ਚਲਾਉਣੇ ਆ ਹੋਰ ਪਤਾ ਨਹੀਂ ਕੀ ਕਰਨੇ ਆ ਇਹਦਾ ਬੋਰਡ ਲੱਗ ਜਣਾ ਬੱਚੇ ਵਾਲੇ ਪਤਾ ਨਹੀਂ ਕੁਛ ਵੀ ਇਹ ਬੋਰਡ ਵੀ ਜਵਾਕ ਲੈ ਸਕਦੇ ਆ ਬੋਰਡ ਬੋਰਡ ਲੱਗ ਸਕਦੇ ਮੁੱਖ ਮੰਤਰੀ ਦੇ ਘਰੇ ਭਾਈ ਬੱਚਾ ਹੋਇਆ ਕੋਈ ਜਿਮੋਰ ਲਾ ਰਹੇ ਆ ਜੀ ਬਹੁਤ ਕੁਝ ਹੋਊਗਾ ਭਈ ਇਹ ਉਹ ਤੁਹਾਡੀ ਮਰਜ਼ੀ ਆ ਭਲਾਵੋ ਅਸੀਂ ਬੋਲਦੇ ਆ ਜਗਾਉਨੇ ਆ ਆਪਣਾ ਫਰਜ਼ ਆ ਸਾਡੀ ਨਾ ਜ਼ਮੀਰਾਂ ਇਹ ਯਾਦ ਨਹੀਂ ਦਿੰਦੀਆਂ ਕਿ ਜਦੋਂ ਪੰਜਾਬ ਦਾ ਧੱਕਾ ਹੋ ਰਿਹਾ ਜ਼ੁਲਮ ਹੋ ਰਿਹਾ ਪੰਜਾਬ ਮਾਰਿਆ ਲੁੱਟਿਆ ਕੁੱਟਿਆ ਬਰਬਾਦ ਕੀਤਾ ਜਾ ਰਿਹਾ ਸਾਡੀ ਬੋਲੀ ਸਾਡੇ ਪਾਣੀ ਸਾਡੇ ਇਤਿਹਾਸ ਸਾਡੇ ਵਿਰਸੇ ਤਾਂ ਪਿੰਡ ਪਿੰਡ ਫਿਰਦੇ ਆ ਅੱਜ ਵੀ ਪਿੰਡ ਅਸੀਂ ਹੁਣ ਐਸ ਵੇਲੇ ਆ ਪਿੰਡ ਬਈ ਇਹਦਾ ਚੱਠੇ ਵਾਲਾ ਜੌਰਸ ਵਾਲਾ ਬੰਦਾ ਵੇ ਇੰਨੇ ਜ਼ਮੀਰਾਂ ਨਾਲ ਕੱਲੇ ਆਉਦਿਆਂ ਵਾਲੀ ਦੱਬੀਆਂ ਪਈਆਂ ਨੇ ਉਹਨਾਂ ਨੂੰ ਆਏ ਗਏ ਸ਼ਾਮ ਨੂੰ ਤੁਸੀਂ ਸ਼ਾਮ ਨੂੰ ਜਦੋਂ ਸੌਣੇ ਹੋ ਮੌਤ ਤੱਕ ਕਦੋਰੀਆਂ ਤੁਸੀਂ ਇੱਕ ਵਾਰੀ ਯਾਦ ਕਰਵੀ ਸਾਡੇ ਪੰਜਾਬ ਦੀ ਜਾਨ ਨਹੀਂ ਨਹੀਂ ਭਾਨਾਂ ਦੇ ਝੋਟਾ ਫੇਰ ਸਿਸਟਮ ਚੋਂ ਪੈਦਾ ਹੋਇਆ ਜੇ ਸਰਕਾਰਾਂ ਕਰਨ ਭਾਨਾਂ ਝੋਟ ਦੀ ਕੀ ਲੋੜ ਹੀ ਨਹੀਂ ਤੰਗਰੀ ਵਾਲ ਦੀ ਹੁੰਦਾ ਬਾਈ ਮੋਦੀ ਦੀ ਸੁਣ ਪਹਿਲਾਂ ਇਹ ਕਹਿੰਦਾ ਸੀ ਬਾਈ ਬਾਦਲਾਂ ਦੇ ਹੈਲੀਕਾਪਟਰ ਚੋਂ ਅੱਗ ਨਹੀਂ ਦਿੰਦੀ ਚੁੱਲਿਆਂ ਦੀ ਗਰੀਬਾਂ ਦੇ ਹੁਣ ਇਹਦਾ ਜਹਾਜ਼ ਕਿਹੜਾ ਗਲੀਆਂ 'ਚ ਚੱਲਦਾ ਬਾਈ ਹਾਂ ਗਨਮੈਨ ਦੇਖ ਲੈ ਇਹ ਬਾਈ ਸਹੀ ਨਹੀਂ ਨਾ ਉਹ ਹੈ ਨੀ ਸਿਕਿਉਰਟੀ ਆ ਜੀ ਕੀ ਬਦਲਿਆ ਟੱਕਾ ਨਹੀਂ ਬਦਲਿਆ ਜੀ ਕੱਲੇ ਇਸ ਤਰ੍ਹਾਂ ਉਧਰੋਂ ਜੋ ਕੋਈ ਨਹੀਂ ਉਹ ਕੁਝ ਕਰਦਾ ਠੀਕ ਆ ਬਾਈ ਦਿੱਤੀ ਤਰੀਕ ਨੂੰ ਮਿਲਦੇ ਆ ਤੇ ਪੀੜ ਅੰਦਰੋਂ ਉੱਠੇ ਬਾਈ ਬਣ ਕੇ ਇਹ ਨਹੀਂ ਯਾਰ ਭਾਨੇ ਨਾਲ ਨਹੀਂ ਹੋ ਰਿਹਾ ਸਾਡੇ ਨਾਲ ਹੋ ਰਿਹਾ ਬਾਰੀ ਸਾਰਿਆਂ ਦੀ ਉਹਨੇ ਯਾਦ ਰੱਖਿਓ ਬਖਸ਼ਾ ਕੋਈ ਨਹੀਂ ਜਾਣਾ